ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬਾਈ ਕੋਲ ਸੰਧੂ ਆਏ ਨੇ ਆਪਾਂ ਅੱਜ ਵੀਡੀਓ ਬਣਾਉਣ ਬਾਈ ਦੀ। ਬਾਈ ਕੋਲ ਸੁੱਖ ਨਾਲ ਮਾਲ ਵਾਹਵਾ, ਤੇ ਕਰਦੇ ਬਾਈ ਜੀ ਨਾਲ ਆਪਾਂ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਵੀਰ ਜੀ ਆਪਣਾ?
ਨਾਮ ਭਰਪੂਰ ਸਿੰਘ।
ਪਿੰਡ?
ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਹੈਗੀ ਹੈ।
ਠੀਕ ਹੈ ਜੀ।
ਤੇ ਫੋਨ ਨੰਬਰ ਹੈਗਾ ਆਪਣਾ 9915466734।
ਠੀਕ ਹੈ ਜੀ। ਦੱਸੋ ਡਿਟੇਲ ਆਪਣੀ ਬੱਸੀਆਂ ਦੀ।
ਇਹ ਆ ਜਿਹੜੀ ਪਹਿਲਾਂ ਇਹ ਅਫਸਰ ਵੱਛੀ ਆ, ਮੰਨ ਲਓ ਵੀ 4 ਮਹੀਨੇ ਦੀ ਗੱਭਣ।
ਠੀਕ ਹੈ ਜੀ।
ਇਹਨੂੰ 28 ਤਰੀਕ ਨੂੰ ਮੰਨ ਲਓ ਵੀ ਚੌਥਾ ਮਹੀਨਾ ਲੱਗ ਜਾਣਾ।
ਠੀਕ ਹੈ ਜੀ।
ਠੀਕ ਹੈ।
ਠੀਕ ਹੈ ਜੀ।
ਤੇ
ਕੱਦ ਕੁੱਦ ਵੀ?
ਕੱਦ ਕੁੱਦ ਵੀ ਚੰਗੀ ਆ, ਮੂੰਹੋਂ ਵੀ ਮੰਨ ਲਓ ਵੀ ਹਲੇ ਦੁੱਗੀ ਹੋਈ ਆ।
ਠੀਕ ਹੈ ਜੀ।
ਹਾਂ। ਕੱਦ ਕੁੱਦ ਦਿੰਦਾ, ਝੋਲੀ ਝੋਲੀ ਦਿੰਦੀ ਆ, ਜਾਨ ਪ੍ਰਾਣ ਚੰਗੀ ਆ।
ਤੇ ਕੀ ਠੀਕ ਹੈ ਜੀ, ਠੀਕ ਹੈ।
ਥੱਲੇ ਸਾਫ ਸੁਥਰੀ ਆ ਵੱਛੀ।
ਠੀਕ ਹੈ ਜੀ।
ਹਾਂ।
4 ਮਹੀਨੇ ਗੱਭਣ ਜੀ।
ਹਾਂ।
ਕੀ ਰੇਟ ਆ ਭਰਾ ਜੀ ਇਹਦਾ?
ਰੇਟ ਇਹ ਬਸ ਆਪਾਂ 45,000 ਰੁਪਏ ਦੀ ਦੇ ਦਾਂਗੇ।
ਠੀਕ ਹੈ ਜੀ। ਮਾੜੀ ਤੋਰ ਕੇ ਦਿਖਾ ਦਿਓ ਜੀ ਕਰਮ ਵਾਲੀ।
ਇਹ ਥੋੜੀ ਜਿਹੀ ਧੱਕਾ ਕਰੂ, ਆਪਾਂ ਦੂਜੀ ਵਾਰ ਤੋਰ ਲਾਂਗੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਤੇ ਹੋਰ ਇਹਨਾਂ ਚੋਂ?
ਆਹ ਬੱਚੀ ਇੱਕ ਮਹੀਨਾ ਰਹਿ ਗਿਆ।
ਅੱਛਾ।
ਇਹ ਵੀ ਦੋ ਦੰਦੀ ਹੈ ਵੱਛੀ।
ਠੀਕ ਹੈ ਜੀ।
ਇਹ ਵੀ ਪਹਿਲੇ ਨਹੀਂ ਸੂੰਦੀ ਹੈ, ਸੀਲ ਸੂਲ ਦੰਦ ਕੋਈ ਨਹੀਂ।
ਠੀਕ ਹੈ ਜੀ।
ਜੋ ਕੋਈ ਸਾਂਭਣ ਵਾਲਾ ਬੰਦਾ ਹੁੰਦਾ।
ਠੀਕ ਹੈ ਜੀ।
ਹਾਂ।
ਕੱਦ ਕੁੱਦ ਸੁੱਖ ਨਾਲ ਬਾਈ ਵਧੀਆ ਜੀ।
ਇਹਦੇ ਹੜ ਪੁੱਤ ਦਾਨ ਪ੍ਰਾਣ ਕੱਦ ਕੁੱਦ ਬਥੇਰਾ ਵੱਛੀ ਦਾ।
ਠੀਕ ਹੈ ਜੀ। ਤੋਰ ਕੇ ਦਿਖਾ ਦਿਓ ਜੀ ਮਾੜਾ ਇਹਨੂੰ। ਹਾਂਜੀ ਬਾਈ ਜੀ, ਦੇਖ ਸਕਦੇ ਹੋ ਬਾਈ ਜੀ, ਇੱਕ ਮਹੀਨਾ ਰਹਿੰਦਾ। ਠੀਕ ਹੈ ਜੀ। ਕੱਦ ਕੁੱਦ ਤੁਹਾਨੂੰ ਤੁਹਾਡੇ ਸਾਹਮਣੇ ਹੈ ਜੀ, ਬਾਕੀ ਫੇਸ ਕੁਆਲਿਟੀ ਬਹੁਤ। ਮੋੜ ਲਾ ਭਰਾ। ਥਣ ਥੁਣ ਓਕੇ ਹੈ ਜੀ। ਤੇ ਕੀ ਰੇਟ ਹੈ ਜੀ ਇਹਦਾ?
ਇਹ 65,000 ਰੁਪਇਆ ਜੀ ਇਹਦਾ।
ਠੀਕ ਹੈ ਜੀ। ਬਾਈ ਦੇਖ ਸਕਦੇ ਹੋ।
ਬਾਕੀ ਮਾਣ ਤਾਨ ਕਰ ਦਾਂਗੇ।
ਠੀਕ ਹੈ ਜੀ। ਬਾਈ ਦੇਖ ਸਕਦੇ ਹੋ ਪੂਰਾ ਤਰ੍ਹਾਂ ਫੇਸ ਕੁਆਲਿਟੀ। ਜਿਸ ਕਿਸੇ ਦੀ ਜ਼ਰੂਰਤ ਹੋਈ ਬਾਈ ਨੂੰ ਜ਼ਰੂਰ ਕੰਟੈਕਟ ਕਰੋ ਜੀ, ਠੀਕ ਹੈ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਹਾਂਜੀ ਬਾਈ, ਇਹ ਦੱਸੋ ਡਿਟੇਲ ਆਪਣੀ ਗਾਂ ਦੀ।
ਇਹ ਦੂਜਾ ਸੂਆ ਸੂਈ ਹੈ।
ਠੀਕ ਹੈ ਜੀ।
ਇਹਦੀ ਵੱਛੀ ਅੰਦਰ ਬੈਠੀ ਆ, ਮੰਨ ਲਓ ਵੀ ਅੱਜ ਪੰਜਵਾਂ ਛੇਵਾਂ ਦਿਨ ਹੈ, 20 ਕਿਲੋ ਤਿਆਰ ਆ ਹੁਣ ਇੱਥੇ।
ਠੀਕ ਹੈ ਜੀ।
ਅਗਲਾ ਮਿਣ ਕੇ ਲਿਆ ਸਕਦੇ।
ਠੀਕ ਹੈ ਜੀ।
ਦੂਜਾ ਸੂਆ ਸੂਈ ਵੀ ਆ।
ਠੀਕ ਹੈ।
ਦੋਨੇ ਟਾਈਮਾਂ ਦੀ ਚੁਆਈ ਕਰਕੇ ਲੈ ਜੇ।
ਠੀਕ ਹੈ ਜੀ।
ਇਹ ਸਕੂਲ ਦੀ ਸਾਰੀ ਸਾਰੇ ਪਾਸੋਂ ਉੱਪਰ ਹੈ।
ਠੀਕ ਹੈ ਜੀ। ਤਸੱਲੀ ਨਾਲ ਚੋ ਕੇ ਜਾ ਸਕਦਾ ਜੀ।
ਹਾਂ, ਉਹ ਆਪਦੀ ਗਰੰਟੀ ਕਰਕੇ ਲੈ ਕੇ ਜਾਵੇ ਅਗਲਾ। ਮੰਨ ਲਾ 25 26 ਪਾ ਦੂਗੀ ਵੱਛੀ।
ਠੀਕ ਹੈ ਜੀ ਬਾਈ, ਤੋਰਾ ਤਾਰਾ ਦੇਖ ਸਕਦੇ ਹੋ। ਠੀਕ ਹੈ ਜੀ। ਬਾਕੀ ਕੱਦ ਕੁੱਦ ਢਾਂਚਾ ਢੂੰਚਾ ਗਾਂ ਦਾ ਸੋਹਣਾ ਜੀ।
ਹਾਂ। ਫੇਸ ਫੂਸ ਕੁਆਲਿਟੀ ਬਹੁਤ ਚੰਗੀ ਆ, ਬਾਕੀ ਵੱਛੀ ਮਗਰ ਬਹੁਤ ਟੌਪ ਦੀ ਹੈ।
ਠੀਕ ਹੈ ਜੀ।
ਡੈਨਮਾਰਕ 140 ਦੀ ਹੈ।
ਠੀਕ ਹੈ ਜੀ, ਠੀਕ ਹੈ। ਮਾੜਾ ਦਿਖਾ ਦਿਓ ਫੇਸ ਕੁਆਲਿਟੀ ਦੀ, ਦੇਖ ਸਕਦੇ ਹੋ ਭਰਾ।
ਐਨੂੰ ਕਰ ਦੋ।
ਸੋਹਣੀ ਹੈ ਥਣ ਥੁਣ ਸੁੱਖ ਨਾਲ ਵਧੀਆ ਲੱਗਿਆ ਜੀ।
ਸੀਲ ਸਾਊ ਵਾਧੂ ਹੈ।
ਤੇ ਬਾਈ ਦੇਖ ਸਕਦੇ ਹੋ, ਆਹ ਇਹਦੀ ਵੱਛੀ ਆ। ਠੀਕ ਹੈ ਜੀ। ਤੇ ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ। ਕੀ ਰੇਟ ਦੱਸਿਆ ਭਰਾ ਇਹਦਾ?
ਇਹਦਾ ਲੱਖ ਰੁਪਈਆ ਮੁੱਲ ਹੈ।
ਠੀਕ ਹੈ ਜੀ, ਠੀਕ ਹੈ ਜੀ।
ਮਾਣ ਤਾਨ ਕਰ ਦਾਂਗੇ।
ਠੀਕ ਹੈ ਜੀ। ਹਾਂਜੀ, ਆਹ ਗਾਂ ਦਾ ਦੱਸੋ ਜੀ ਕੀ ਡਿਟੇਲ।
ਇਹ ਮੰਨ ਲਾ ਵੀ ਸੱਜਰ ਸੂਈ ਵੀ ਆ ਬਾਈ।
ਠੀਕ ਹੈ ਜੀ।
ਇਹਨੂੰ ਅੱਜ ਸੂਈ ਨੂੰ ਹੋ ਗਏ 8-9 ਦਿਨ।
ਠੀਕ ਹੈ ਜੀ।
ਆਪਣੇ ਕੋਲੇ ਰਾਤ ਆਈ ਹੈ।
ਠੀਕ ਹੈ ਜੀ।
ਦੁੱਧ ਦੇ ਦੂਗੀ ਬੈਠ 14-15 ਕਿਲੋ।
ਠੀਕ ਹੈ ਜੀ।
ਬੱਛੂ ਇਹਦੇ ਮਗਰ ਆ।
ਠੀਕ ਹੈ ਜੀ।
ਇਹ ਐ ਵੀ ਥੋੜੀ ਸਮਝ ਨਹੀਂ, ਗਰੀਬ ਘਰੇ ਆ, ਇੱਕ ਥੋੜੀ ਘਣੀ ਇਹਦੇ ਜੇਰ ਰਹੀ ਵੀ ਹੈ, ਜਿਹੜੀ ਸਹੀ ਗੱਲ ਆ, ਝੂਠ ਨਹੀਂ ਬੋਲਣਾ।
ਠੀਕ ਹੈ ਜੀ।
ਸਾਹਮਣੇ ਪਊ ਅਗਲੇ ਨੂੰ।
ਠੀਕ ਹੈ ਜੀ।
ਬੱਚੀ ਬਥੇਰੀ ਕੰਮ ਦੀ ਆ, ਸੀਲ ਸਾਊ ਬਥੇਰੀ ਆ, ਨਿਆਣੇ ਤੋਂ ਬਿਨਾਂ ਜਿਵੇਂ ਮਰਜ਼ੀ ਚੋਈ ਜਾਓ।
ਠੀਕ ਹੈ ਜੀ।
ਇਸ ਟਾਈਮ ਦੁੱਧ 6 ਕਿਲੋ ਹੋਊਗਾ।
ਠੀਕ ਹੈ ਜੀ। ਤੇ ਕੀ ਰੇਟ ਰੂਟ ਭਰਾ ਦਾ?
ਰੇਟ ਇਹਦਾ ਵਾ 25,000 ਰੁਪਇਆ ਲੈਣ ਦੇ।
ਬਸ ਠੀਕ ਹੈ ਜੀ। ਮਗਰ ਬੱਸੀ?
ਹਾਂ, ਬੱਚੀ ਮਗਰ ਆ, ਬੱਚੀ ਦਿਖਾ ਦਿਓ, ਆਪਾਂ ਤੋੜ ਕੇ ਵੀ ਵਿਖਾ ਦਿੰਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਬਾਈ ਜੀ। ਘੱਟ ਮੁੱਲ ਵਾਲੀ ਬੱਸੀ ਆ। ਠੀਕ ਹੈ ਜੀ। ਬਾਈ ਜੀ ਨੇ ਸਾਨੂੰ ਸਾਰਾ ਕੁਝ ਦੱਸਤਾ।
ਕੋਈ ਬੰਦਾ ਸਾਂਭਣ ਵਾਲਾ ਹੁੰਦਾ ਹੈ, ਚੋਣ ਵਾਲਾ ਆ ਜਾ।
ਹਾਂਜੀ ਹਾਂਜੀ। ਠੀਕ ਹੈ ਜੀ। ਫੇਸ ਕੁਆਲਿਟੀ ਦੇਖ ਸਕਦੇ ਹੋ, ਤੋਰਾ ਤਾਰਾ ਦੇਖ ਸਕਦੇ ਹੋ। ਠੀਕ ਹੈ ਜੀ।
ਰੰਗ ਰੁੰਗ ਚੰਗਾ ਆ।
ਠੀਕ ਹੈ ਜੀ।
ਆਹ ਬੱਚੀ ਆ ਮਗਰ ਦੀ।
ਠੀਕ ਹੈ ਜੀ। ਹੁਣ 6 ਕਿਲੋ ਦੁੱਧ ਜੀ।
ਹਾਂ, ਆਪਣੇ ਕੋਲੇ ਤਾਂ ਇਹ ਮੰਨ ਲਾ ਵੀ ਇੱਕ ਹਫ਼ਤਾ ਰਹਿ ਗਈ, 15 ਕਿਲੋ ਤੋਂ ਬਾਹਰ ਜਾਊ।
ਠੀਕ ਹੈ ਜੀ। ਠੀਕ ਹੈ ਜੀ, ਠੀਕ। ਹਾਂਜੀ ਬਾਈ, ਦੇਖ ਸਕਦੇ ਹੋ ਬਾਈ ਕੋਲ ਸੁੱਖ ਨਾਲ ਗਾਈਆਂ ਵਧੀਆ ਤੇ ਵਪਾਰ ਦਾ ਕੰਮ ਆ ਬਾਈ ਦਾ, ਤਸੱਲੀ ਨਾਲ ਜਿਹੜੀ ਗੱਲ ਹੈਗੀ ਆ ਉਹੀ ਦੱਸਣੀ ਆ ਬਾਈ ਨੇ। ਠੀਕ ਹੈ ਜੀ। ਤੇ ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay bye.